ਏਡੀਸੀ ਅਰਬਨ ਡਿਵੈਲਪਮੈਂਟ ਅੰਮ੍ਰਿਤਸਰ ਉਹਨਾਂ ਦੇ ਆਫਿਸ ਗਈ ਸੀ ਉਹਨੇ ਆਪਣਾ ਆਰਡਰਲੀ ਨੂੰ ਦੱਸਿਆ ਕਿ ਮੈਂ ਇੱਕ ਲੇਡੀ ਇਨਸਪੈਕਟਰ ਹੈਗੀ ਆ ਤੇ ਮੈਂ ਏਡੀਸੀ ਸਾਹਿਬ ਨੂੰ ਮਿਲਣਾ ਹੈ ਤੇ ਜਦੋਂ ਆਰਡਰਲੀ ਨੇ ਅੰਦਰ ਦੱਸਿਆ ਤੇ ਏਡੀਸੀ ਸਾਹਿਬ ਨੇ ਬੁਲਾ ਲਿਆ ਤੇ ਏਡੀਸੀ ਸਾਹਿਬ ਨੂੰ ਥੋੜਾ ਜਿਹਾ ਸ਼ੱਕ ਪਿਆ ਤੇ ਜਦੋਂ ਸ਼ੱਕ ਪਿਆ ਉਹਨਾਂ ਨੇ ਇਹਦਾ ਬਿਲਟ ਨੰਬਰ ਪੁੱਛਿਆ ਜਿਹੜਾ ਕਿ ਉਹਨੇ ਫਾਸੀ ਆਰ ਅੰਮ੍ਰਿਤਸਰ ਆਪਣਾ ਬੈਲਟ ਨੰਬਰ ਦੱਸਿਆ ਜਿਹੜਾ ਕਿ ਐਡੀਸੀ ਸਾਹਿਬ ਨੇ ਕੰਟਰੋਲ ਰੂਮ ਤੇ ਵੀ ਨੋਟ ਕਰਾਇਆ ਤੇ ਬਾਕੀ ਵੀ ਆਫਿਸ ਸਾਡਾ ਕਮਿਸ਼ਨਰੇਟ ਪੁਲਿਸ ਆਫਿਸ ਤੇ ਨੋਟ ਕਰਾਇਆ ਜਿਹੜਾ ਕਿ ਫੇਕ ਨਿਕਲਿਆ ਇਹ ਵਾਲਾ ਬੈਲਟ ਨੰਬਰ ਕਿਸੇ ਹੋਰ ਸਾਡੇ ਮੁਲਾਜ਼ਮ ਦਾ ਹੈਗਾ ਤੇ ਫਿਰ ਥਾਣੇ ਸਾਨੂੰ ਇਤਲਾ ਮਿਲੀ ਤੇ ਅਸੀਂ ਵੈਰੀਫਾਈ ਕੀਤਾ ਤੇ ਸਨ ਪਤਾ ਚੱਲਿਆ ਕਿ ਇਹ ਫੇਕ ਲੈਡੀ ਇੰਸਪੈਕਟਰ ਹੈਗੀ ਹੈ ਤੇ ਇਹਦੇ ਤੇ ਹੋਰ ਵੀ ਵੱਖ-ਵੱਖ ਕੇਸਿਸ ਹੈਗੇ ਇੱਕ ਤਾਂ ਪਹਿਲਾਂ ਇਹਦੇ ਤੇ 57 ਹੋਈ ਹੋਈ ਹੈ ਆ ਪੀਐਸਬੀ ਡਿਵੀਜ਼ਨ ਦੀ ਉਸ ਤੋਂ ਇਲਾਵਾ ਇਹਦੇ ਤੇ ਐਫਆਈਆਰ ਨੰਬਰ 206710 2023 ਅੰਡਰ ਸੈਕਸ਼ਨ 379 21 ਇੱਕ ਮਾਈਨਿੰਗ ਐਕਟ ਦੀ ਅਸਨਾਲੀ ਹੋਈ ਹੋਈ ਹੈ ਤੇ ਤੀਸਰਾ ਇਹਦੇ ਤੇ ਹੈ ਐਫਆਈਆਰ ਨੰਬਰ 38163 2024 ਦੀ ਅੰਡਰ ਸੈਕਸ਼ਨ 279 427 419 420 460 77 73 170 100 77 आईपीसी पुलिस स्टेशन सेवलाइन इतेच ने आ, अपना कार दा एक्सीडेंट ਹੋਇਆ ਸੀ ਉਹਦੇ ਚੀ ਨੇ ਆਪਣੀ ਆਇਡੈਂਟੀਟੀ ਗਲਤ ਦੱਸੀ ਸੀ ਤੇ ਆਪਣੇ ਕਾਗਜ਼ ਗਲਤ ਦਿਖਾਏ ਸੀ ਸਚਿੰਨੇ ਟਾਈਮ ਤੇ ਉਸ ਨੂੰ ਖਰਬਨ ਕੇ ਦੇਖੋ ਸਾਡੇ ਸਾਹਮਣੇ ਤਾਂ ਹੋਣਾ ਹੀ ਆਇਆ ਹੈ ਕਿ ਜਦੋਂ एडीसी ਸਾਹਿਬ ਨੇ ਸਾਨੂੰ ਦੱਸਿਆ ਬਾਕੀ ਅਸੀਂ ਤਾਂ ਰਿਮਾਂਡ ਲੈ ਰਹੇ ਹਾਂ ਤੇ ਅਸੀਂ ਇਨਵੈਸਟੀਗੇਟ ਕਰਾਂਗੇ ਇਨਵੈਸਟੀਗੇਟ इनुग ਵੀ भी ਤੇ ਇਹ ਸਾਦੇ ਕਪੜੇ ਜੀ ਨਹੀਂ ਸਾਦੇ ਕਪੜੇ ਅੱਛਾ ਸਰ ਇਹਦੀ ਬੈਕਗ੍ਰਾਉਂਡ ਕੀ ਇਹਦਾ ਕੋਈ ਇੰਤਜ਼ਾਰ ਹੈਗਾ ਮੁਲਾਜ਼ਮ ਇਹ ਇਸ ਤਰ੍ਹਾਂ ਕਿਉਂ ਤੇ ਵੈਸੇ ਹੀ ਗਈ ਸੀ ਇਹਦੀ ਕੀ ਬੈਕਗ੍ਰਾਉਂਡ ਕੀ ਨਹੀਂ ਹਲੇ ਉਹ ਹਲੇ ਅਸੀਂ ਰਿਮਾਂਡ ਲੈ ਕੇ ਤੇ ਉਹ ਵੀ ਹਲੇ ਦੀ ਪੁਸ਼ ਕਰਾਂਗੇ ਜੀ ਸਰ ਇਹਦੇ ਨਾਲ ਕਿੰਨੇ ਕੁ ਲੋਕ ਇਹਨਰ ਕੋ ਬੀ ਐਨ ਡਬਲਯੂ ਅਜ ਵੀ ਹੈ ਉਹ ਬੀ ਐਮ ਡਬਲਯੂ ਦਾ ਅਸੀਂ ਪਤਾ ਕਰ ਰਹੇ ਹਾਂ ਇਹ ਸਰ ਕਿਹੜੀ ਨੰਬਰ ਦਾ ਇਲਾਕਾ ਕਿੱਡੀ ਕੀ ਸਾਧ ਪਰ ਆਜੀ ਹੈ ਦੇਖੋ ਜੀ ਰਿਪੀਟਡ ਆਫੈਂਡਰ ਹੈਗੀ ਹੈ ਤੇ ਪਹਿਲਾਂ ਵੀ ਬੀ ਐਮ ਡਬਲਯੂ ਇੱਕ ਦਿੱਲੀ ਨੰਬਰ ਵਾਲੀ ਲੈ ਕੇ ਫਿਰਰੀ ਸੀਗੀ ਤੇ ਹੁਣ ਫਿਰ ਇਹਨੇ ਬੜੀ ਵੱਡੀ ਗੱਲ ਹੈ ਜੀ ਜਿਹੜਾ ਏ ਡੀ ਸੀ ਸਾਹਿਬ ਦੇ ਆਫਿਸ ਜਾ ਕੇ ਉਹਨਾਂ ਨੂੰ ਵੀ ਝੂਠ ਬੋਲੀ ਜਣਾ ਤੇ ਏ ਡੀ ਸੀ ਸਾਹਿਬ ਦਾ ਨੇ एकदम ਇਹਨੂੰ ਮਤਲਬ ਕਿ ਉਹਨਾਂ ਨੂੰ ਸ਼ੱਕ ਹੋਇਆ ਤੇ ਸਾਡੇ ਪੁਲਿਸ ਕੰਟਰੋਲ ਰੂਮ ਦੱਸਿਆ ਤੇ ਥਾਣੇ ਦੱਸਿਆ ਸਰ ਇਹਦਾ ਦੀ ਫੈਮਿਲੀ ਬੈਕਗਰਾਉਂਡ ਕੀ ਹੈ ਕੌਣ ਕੌਣ ਦੇ ਨਾਲ ਹੋਰ ਤਾਂ ਅਮੀਰ ਜੀ ਇਹਦਾ ਫੈਮਿਲੀ ਬੈਕਗਰਾਉਂਡ ਇਹਦਾ ਹਸਬੰਡ ਹੈ ਜੀ ਹਰਪਾਲ ਸਿੰਘ ਉਹਦਾ ਸੀ ਕੰਮ ਕਾਜ ਪਤਾ ਕਰ ਲਿਆ ਨੇ ਕੀ ਹੈਗਾ ਤੇ ਬਾਕੀ Pratapnagar ਰਹਤੀ ਰੈਨਵਲੀਏ ਤੇ 43 ਸਾਲ ਦੀ ਉਮਰ ਹੈ ਜੀ ਹਾਈ ਫਾਈ ਸ਼ੌਂਕ ਰੱਖਦੀ ਹੈ ਬਹੁਤ ਜ਼ਿਆਦਾ ਜੀ ਨੇ ਹਾਲ ਤੱਕ ਐਸਾ ਕੋਈ ਸਾਹਮਣਾ ਨਹੀਂ ਆਪਰ ਜਿਹੜੀ BMW ਸੀਗੀ ਉਹ ਨਾਲ ਪਤਾ ਚੱਲੇਗੀ ਜਿਵੇਂ ਦਿੱਲੀ ਤੋਂ ਕੋਈ ਸੈਕੰਡ ਹੈਂਡ ਮਿਲ ਗਈ ਹੈ ਪੀਐਮ ਦੇ ਕੋਲ ਹਾਂਜੀ ਇਹ ਹਰ ਤਰ੍ਹਾਂ ਦਾ ਇਹਨੂੰ ਪਤਾ ਹੀ ਉਹ ਸਾਰਾ ਨਹੀਂ ਮੈਂ ਹਾਲੇ ਕਮੈਂਟ ਨਹੀਂ ਕਰ ਸਕਦਾ ਸਰ ਕਿੰਨੇ ਕੁ ਲੋਕਾਂ ਨੇ ਇਸ ਤਰ੍ਹਾਂ ਦੀਆਂ ਠੱਗੀਆਂ ਕਰ ਚੁੱਕੀ ਆ ਸਾਡੇ ਸਾਹਮਣੇ ਤਾਂ ਇਹੀ ਆਈ ਹੈ ਤੇ ਉਹਨਾਂ ਕੋ ਕੰਮ ਕਰਾਉਣ ਕੀ ਗਈ ਸੀ ਉਹਨਾਂ ਕੋ ਕੀ ਡਿਮਾਂਡ ਕਰ ਉਹ ਤਾਂ ਉਹਨਾਂ ਨੇ ਪਹਿਲਾਂ ਹੀ ਫੜ ਲਿਆ ਜੀ ਜਦੋਂ ਉਹਨੇ ਦੱਸਿਆ ਕਿ ਲੇਡੀ ਇਨਸਪੈਕਟਰ ਹੈਗੀ ਆ ਉਹਨਾਂ ਨੇ ਇਹਦਾ ਢਾਲਚਾਲ ਤੋਂ ਪੁੱਛ ਲਿਆ ਜੀ ਕਿ ਕਿੱਥੋਂ ਹੈਗੀ ਹੈ ਤਾਂ ਆਪਣਾ ਬੈਲਟ ਨੰਬਰ ਦੱਸੋ ਉਦੋਂ ਹੀ ਫੜੀ ਦੱਸਿਆ ਇਹ ਨਾਲ ਇਹਸ ਬਿਲਕੁਲ ਪ੍ਰਾਪਰਟੀ ਡੀਲਰਾਂ ਦੇ ਕੋਲੋਂ ਵੀ ਠੱਗੀਆਂ ਮਾਰ ਦਿੱਤੀ ਆ ਜੀ ਉਸ ਜਗ੍ਹਾ ਤੇ ਵੀ ਮਾਈਨਿੰਗ ਨੂੰ ਲੈ ਕੇ ਨੇ ਕਾਫੀ ਮਾਈਨਿੰਗ ਵਾਲਾ ਮੈਂ ਤੁਹਾਨੂੰ ਦੱਸੇ ਕਿ ਕੇਸ ਹੈਗੇ ਇਹਨਾਂ ਦੇ ਠੱਗੀਆਂ ਮਾਰ ਦਿੱਤੀ ਸਾਡੇ ਸਾਹਮਣੇ ਤਾਂ ਹਲੇ 1 2 ਕੇਸ ਆਏ ਸਾਹਮਣੇ